Chandigarh ਦੇ ਵਿੱਚ ਇੱਕ ਵਾਰ ਫਿਰ ਤੋਂ ਬਾਰਿਸ਼ ਜਿਹੜੀ ਉਹ ਲਗਾਤਾਰ ਹੋ ਰਹੀ ਹੈ, ਤਾਂ ਤਮਾਮ ਜਿਹੜੇ ਲੋਕ ਨੇ ਉਹਨਾਂ ਨੂੰ ਰਾਹਤ ਮਿਲੀ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਕਿਵੇਂ Chandigarh ਦੀਆਂ ਸੜਕਾਂ ਦੇ ਉੱਪਰ ਜਿਹੜਾ ਪਾਣੀ ਲਗਾਤਾਰ ਭਰਨਾ ਸ਼ੁਰੂ ਹੋ ਗਿਆ। ਤਾਂ ਮੇਰੇ ਪਿੱਛੇ ਬਿਲਕੁਲ ਤੁਸੀਂ ਦੇਖੋਗੇ ਕਿਵੇਂ ਲੋਕ ਜਿਹੜੇ ਨੇ ਉਹ ਆਪਣੇ ਘਰਾਂ ਦੇ ਵਿੱਚੋਂ ਫਿਲਹਾਲ ਜਿਹੜੇ ਗਰਮੀ ਤੋਂ ਰਾਹਤ ਤਾਂ ਮਿਲੀ ਹੈ। ਦੂਸਰੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਸੂਬੇ ਨੂੰ ਸਿਹਤਮੰਦ ਬਣਾਉਣ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਹਰ ਅਹਿਮ ਕਦਮ ਚੁੱਕ ਰਹੀ ਹੈ, ਜਿਸ ਤਹਿਤ punjab ਵਾਸੀਆਂ ਨੂੰ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਪਿੰਡਾਂ ਤੇ ਸ਼ਹਿਰਾਂ 'ਚ ਆਮ ਆਦਮੀ ਕਲੀਨਿਕ ਖੋਲ੍ਹੇ ਜਾ ਰਹੇ ਹਨ। ਸੂਬੇ 'ਚ ਹੁਣ ਤੱਕ 829 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ। ਇਹਨਾਂ ਕਲੀਨਿਕਾਂ 'ਚ 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਹੁਣ ਤੱਕ 1 ਕਰੋੜ 54 ਲੱਖ ਤੋਂ ਵੱਧ ਲੋਕ ਇਹਨਾਂ ਆਮ ਆਦਮੀ ਕਲੀਨਿਕਾਂ ਦਾ ਲਾਭ ਲੈ ਚੁੱਕੇ ਹਨ।
ਸਾਨੂੰ ਕੋਈ ਪਰੇਸ਼ਾਨੀ ਆਉਂਦੀ, ਅਸੀਂ ਦਵਾਈ ਲੈਣ ਚਲੇ ਜਾਂਦੇ ਹਾਂ ਜਾਂ ਸਾਡੇ ਘਰ ਦਾ ਕੋਈ ਬਿਮਾਰ ਹੋ ਜਾਂਦਾ, ਡਾਕਟਰ ਸਾਹਿਬ ਕੋਲ ਜਾਈਦਾ, ਡਾਕਟਰ ਸਾਹਿਬ ਨੂੰ ਆਪਣੇ ਘਰ ਨਾਲ ਲੈ ਕੇ ਜਾਈਦਾ, ਹਰ ਘਰਦਿਆਂ ਨੂੰ ਦੇਖ ਲੈਂਦੇ ਨੇ ਆਣ ਕੇ, ਦਵਾਈ ਵੀ ਇੱਥੇ ਟਾਈਮ ਨਾਲ ਦਿੰਦੇ, ਟਾਈਮ ਨਾਲ ਅਸੀਂ ਸਾਰਾ ਕੁਛ ਸਾਨੂੰ ਮਿਲਦਾ ਇੱਥੋਂ।
ਭਗਵੰਤ ਮਾਨ ਸਰਕਾਰ ਨੇ ਭਾਰਗੋ ਕੈਂਪ 'ਚ ਕਲੀਨਿਕ ਮੁਹੱਲਾ ਖੋਲ੍ਹਿਆ। ਇਹਨਾਂ ਜਿਹੜੀ ਆਮ ਜਨਤਾ, ਗਰੀਬ ਜਨਤਾ ਹੈ, ਮੰਨ ਲਓ ਮੈਂ ਹੀ ਹਾਂ, ਅਗਰ ਮੇਰੀ ਜੇਬ 'ਚ ਕੋਈ ਪੈਸਾ ਨਹੀਂ, ਮੈਂ ਕਿਸੇ ਚੀਜ਼ ਤੋਂ ਬਿਮਾਰ ਹੋ ਜਾਂਦਾ ਵਾਂ, ਚਾਹੇ ਮੈਨੂੰ ਉਲਟੀਆਂ ਲੱਗ ਜਾਂਦੀਆਂ, ਲੂਜ਼ ਮੋਸ਼ਨ ਲੱਗ ਜਾਂਦੇ ਨੇ, ਚਾਹੇ ਬੁਖਾਰ ਚੜ੍ਹ ਜਾਂਦਾ ਹੈ, ਮੇਰੇ ਕੋਲ ਪੈਸਾ ਨਹੀਂ ਹੈਗਾ ਤੇ ਮੈਂ ਮੁਹੱਲਾ ਕਲੀਨਿਕ ਆ ਕੇ ਫ੍ਰੀ ਇਲਾਜ ਕਰਾ ਸਕਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੂਬੇ ਦੇ ਲੋਕਾਂ ਨੂੰ ਸਿਹਤਮੰਦ ਤੇ ਨਿਰੋਗ ਜੀਵਨ ਦੇਣ ਲਈ ਵਚਨਬੱਧ ਹਨ।
ਬੰਨੇ ਬਾਰਿਸ਼ ਜਿਹੜੀ ਉਹ ਪਰੇਸ਼ਾਨੀ ਦਾ ਕਾਰਨ ਵੀ ਬਣਦੀ ਜਾ ਰਹੀ ਹੈ, ਕਿਉਂਕਿ ਲਗਾਤਾਰ ਜੇਕਰ ਗੱਲ ਕਰੀਏ ਤਾਂ 1 ਘੰਟੇ ਤੋਂ ਬਾਰਿਸ਼ ਜਿਹੜੀ Chandigarh ਦੇ ਵਿੱਚ ਹੋ ਰਹੀ ਹੈ, ਤਾਂ ਉੱਥੇ ਹੀ ਤਮਾਮ ਸੜਕਾਂ ਦੇ ਉੱਪਰ ਪਾਣੀ ਜਿਹੜਾ ਭਰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਲੋਕ ਜਿਸ ਜਗ੍ਹਾ ਦੇ ਉੱਪਰੋਂ ਵੀ ਲੰਘ ਰਹੇ ਨੇ, ਤਾਂ ਤਮਾਮ ਸੜਕਾਂ ਦੇ ਉੱਪਰ ਪਾਣੀ ਜਿਹੜਾ ਉਹ ਜਲਥਲ ਹੋਈ ਪਈ ਹੈ। ਤਾਂ ਇਸੇ ਤਰੀਕੇ ਦੇ ਨਾਲ ਤਾਪਮਾਨ ਜਿਹੜਾ ਉਹ ਲਗਾਤਾਰ ਗਿਰਾਵਟ ਦੇ ਵਿੱਚ ਆ ਰਿਹਾ ਹੈ। ਜੇਕਰ Chandigarh ਦੀ ਗੱਲ ਕਰ ਲਈਏ ਤਾਂ Chandigarh ਦੇ ਵਿੱਚ ਅੱਜ ਸਵੇਰੇ ਹੀ ਲਗਭਗ 37 ਡਿਗਰੀ ਤਾਪਮਾਨ ਸੀ, ਲਗਭਗ 4 ਡਿਗਰੀ ਦੀ ਗਿਰਾਵਟ ਜਿਹੜੀ ਉਹ ਪਹੁੰਚੀ ਹੈ। ਤਾਂ ਇਸ ਵਕਤ ਵੀ 33 ਡਿਗਰੀ ਦੇ ਤਹਿਤ ਜਿਹੜਾ ਤਾਪਮਾਨ ਹੈ ਉਹ ਲੱਗ ਰਿਹਾ, ਦਿਖਾਈ ਦੇ ਰਿਹਾ। ਤਾਂ ਦੂਸਰੇ ਪਾਸੇ 30 ਡਿਗਰੀ ਤੱਕ ਜਿਹੜਾ maansoon ਵਿਭਾਗ ਦੇ ਮੁਤਾਬਕ ਜੇਕਰ ਚੱਲੀਏ ਤਾਂ 30 ਡਿਗਰੀ ਤੱਕ ਜਿਹੜਾ ਤਾਪਮਾਨ ਉਹ ਜਾ ਸਕਦਾ ਹੈ। ਉੱਥੇ ਹੀ ਬਾਕੀ ਸ਼ਹਿਰਾਂ ਦੇ ਵਿੱਚ ਵੀ ਜੇਕਰ ਗੱਲ ਕਰੀਏ ਤਾਂ ਲਗਭਗ ਬਾਰਿਸ਼ ਲਗਾਤਾਰ ਬੂੰਦਾਬਾਂਦੀ ਚੱਲ ਰਹੀ ਹੈ ਔਰ ਉਸੇ ਹੀ ਵੱਖ-ਵੱਖ Chandigarh ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਵੀ ਬਾਰਿਸ਼ ਜਿਹੜੀ ਉਹ punjab ਅਤੇ ਹਰਿਆਣਾ ਦੇ ਵਿੱਚ ਵੀ ਸ਼ੁਰੂਆਤ ਹੋ ਚੁੱਕੀ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਦਿਖਾ ਰਹੇ ਹਾਂ ਕਿ ਲੋਕ ਕਿਵੇਂ ਬਾਰਿਸ਼ ਦੇ ਇਸ ਮੌਸਮ ਦੇ ਵਿੱਚ ਵੀ ਘਰਾਂ ਤੋਂ ਆਪਣੇ ਜ਼ਰੂਰੀ ਕੰਮਾਂ ਦੇ ਲਈ ਨਿਕਲ ਰਹੇ ਨੇ। ਲੇਕਿਨ ਉੱਥੇ ਹੀ ਜੇਕਰ ਬਾਰਿਸ਼ ਦੀ ਗੱਲ ਕਰ ਲਈਏ ਤਾਂ ਇਸ ਜੁਲਾਈ ਦੇ ਮੌਸਮ ਦੇ ਵਿੱਚ ਲਗਭਗ 128 mm ਬਾਰਿਸ਼ ਜਿਹੜੀ ਉਹ ਹੋਈ ਹੈ। ਤਾਂ ਮੌਸਮ ਵਿਭਾਗ ਦੀ ਜਿਹੜੇ ਡਾਟਾ ਜਿਹੜਾ ਉਹਨਾਂ ਨੇ ਜਾਰੀ ਕੀਤਾ, ਉਹਦੇ ਮੁਤਾਬਿਕ ਗੱਲ ਕਰੀ ਤਾਂ ਲਗਭਗ 128 mm ਬਾਰਿਸ਼ ਹੋ ਚੁੱਕੀ ਹੈ ਔਰ ਹੁਣ ਵੀ ਅੱਗੇ ਜਿਹੜੀ ਬਾਰਿਸ਼ ਲਗਾਤਾਰ ਜਾਰੀ ਰਹਿਣ ਵਾਲੀ ਹੈ। ਫਿਲਹਾਲ ਕੋਈ ਰਾਹਤ ਨਹੀਂ ਇਸ ਤੇ ਮਿਲੇਗੀ। ਔਰ ਉੱਥੇ ਬਾਅਦ ਲਗਭਗ ਜਿਹੜਾ ਜੁਲਾਈ ਦਾ ਸ਼ੁਰੂਆਤੀ 2 ਹਫ਼ਤੇ ਸੀਗੇ, ਉਹ ਤਮਾਮ ਜਿਹੜਾ ਦਿਨ ਨੇ ਉਹ ਗਰਮੀ ਔਰ ਹੁਮਸ ਭਰੇ ਨਿਕਲੇ। ਤਾਂ ਹੁਣ ਇਸ ਹੁਮਸ ਤੋਂ ਰਾਹਤ ਜਿਹੜੀ ਉਹ ਮਿਲ ਸਕਦੀ ਹੈ। ਤਾਂ ਕਾਲੇ ਬੱਦਲ ਅੱਜ ਦੁਪਹਿਰ ਤੋਂ ਲਗਾਤਾਰ ਛਾਏ ਹੋਏ ਦਿਖਾਈ ਦੇ ਰਹੇ ਸੀ Chandigarh ਦੇ ਵਿੱਚ। ਤਾਂ ਹੁਣ ਗੱਲ ਕਰੀਏ ਤਾਂ 28 ਡਿਗਰੀ ਤੱਕ ਤਾਪਮਾਨ ਜਿਹੜਾ ਉਹ ਜਾ ਸਕਦਾ ਹੈ। ਮੌਸਮ ਵਿਭਾਗ ਦੇ ਅਨੁਸਾਰ 29.8 ਔਰ 30 ਡਿਗਰੀ ਦੇ ਵਿੱਚ ਵਿੱਚ ਤਾਪਮਾਨ ਰਹਿ ਸਕਦਾ ਹੈ। ਤਾਂ ਇਸ ਤੋਂ ਬਾਅਦ 22 ਜੁਲਾਈ ਤੋਂ ਬਾਅਦ ਜਿਹੜਾ ਹੈ ਉਹ maansoon ਜਿਹੜਾ ਆ ਸਕਦਾ ਹੈ ਜਾਂ ਕਹਿ ਲਈਏ ਵੀ ਬਾਰਿਸ਼ ਜਿਹੜੀ ਉਹ ਲਗਾਤਾਰ ਵੱਧ ਸਕਦੀ ਹੈ। ਤਾਂ ਇਸੇ ਤਹਿਤ ਲਗਾਤਾਰ ਬਾਰਿਸ਼ ਦੇ ਮੌਸਮ ਦੇ ਵਿੱਚ ਕਿਤੇ ਲੋਕ ਜਿਹੜੇ ਨੇ ਉਹ ਜਾ ਰਹੇ ਨੇ। ਤਾਂ ਉਸੇ ਤਰੀਕੇ ਦੇ ਨਾਲ ਬਾਰਿਸ਼ ਹਰੇਕ ਜਗ੍ਹਾ ਦੇ ਉੱਪਰ ਜਿਹੜਾ Chandigarh ਦੇ ਵਿੱਚ ਪਾਣੀ ਭਰਦਾ ਹੋਇਆ ਵੀ ਦਿਖਾਈ ਦੇ ਰਿਹਾ। ਤਾਂ ਲੋਕ ਆਮ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਆਪਣੇ ਦੋ ਪਹੀਆ ਵਾਹਨਾਂ ਤੋਂ ਗੁਰੇਜ਼ ਕਰਦੇ ਹੋਏ ਪਬਲਿਕ ਟਰਾਂਸਪੋਰਟ ਦੇ ਉੱਤੇ ਜਾਣਾ ਜ਼ਿਆਦਾ ਪਸੰਦ ਕਰ ਰਹੇ ਨੇ, ਕਿਉਂਕਿ Chandigarh ਦੇ ਵਿੱਚ ਜਿੱਥੇ ਪਾਣੀ ਭਰਨ ਦੇ ਨਾਲ ਤਮਾਮ ਲੋਕ ਜਿਹੜੇ ਨੇ ਪਰੇਸ਼ਾਨੀ ਦਾ ਜਿਹੜਾ ਸਾਧਨ ਹੈ ਉਹ ਵੀ ਪਰੇਸ਼ਾਨ ਹੋ ਰਹੇ ਨੇ। ਤਾਂ ਹੁਣ ਕਿਸ ਤਰੀਕੇ ਦੇ ਹਾਲਾਤ ਬਣਦੇ ਨੇ, ਕਿਉਂਕਿ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਪਮਾਨ ਦੇ ਵਿੱਚ ਗਿਰਾਵਟ ਆਉਣ ਦੇ ਨਾਲ ਲੋਕਾਂ ਨੂੰ ਰਾਹਤ ਵੀ ਜਿਹੜੀ ਉਹ ਮਿਲੀ ਹੈ। ਤਾਂ ਇਸੇ ਤਹਿਤ ਹੁਣ ਮੌਸਮ ਵਿਭਾਗ ਦੀ ਮੰਨੀਏ ਤਾਂ 30 ਡਿਗਰੀ ਤੱਕ ਜਿਹੜਾ ਤਾਪਮਾਨ ਹੈ ਉਹ ਜਾ ਸਕਦਾ ਹੈ। ਲੇਕਿਨ ਇਸ ਦੇ ਵਿੱਚ ਕਾਰਪੋਰੇਸ਼ਨ ਜਿਹੜਾ ਹੈਗਾ Chandigarh ਦਾ ਪ੍ਰਸ਼ਾਸਨ ਹੈ ਉਹ ਵੀ ਅਲਰਟ ਤੇ ਹੈ ਕਿ ਕਿਤੇ ਪਾਣੀ ਜਿਹੜਾ ਉਹ ਜ਼ਿਆਦਾਤਰ ਨਾ ਭਰੇ ਔਰ ਨਿਕਾਸੀ ਜਿਹੜੀ ਆ ਉਹ ਵਧੀਆ ਢੰਗ ਦੇ ਨਾਲ ਹੋ ਸਕੇ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera TV, Chandigarh.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।